ਫਿਰ ਸ਼ੁਰੂ ਕਰ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਮੋਗਾ। ਕਿਸੇ ਨੇ ਵੀ ਇਦਾਂ ਦੀ ਕੋਈ ਵੀਡੀਓ ਬਣਾਉਣੀ ਹੋਵੇ ਜਾਂ ਕੋਈ ਪਸ਼ੂ ਸੇਲ ਕਰਨਾ ਹੋਵੇ, ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਨਵੇਂ ਇੱਕ ਪੰਤਾਲੀ ਜ਼ੀਰੋ ਇਕਾਨਵੇਂ ਅਠਾਹਠ। ਜਾਇਜ਼ ਜਿਹੇ ਮੁੱਲ ਦੇ ਤਿੰਨ ਜਾਨਵਰ ਆ, ਦੋ ਤਾਜ਼ੀਆਂ ਸੂਈਆਂ, ਇੱਕ ਦੇ ਮਗਰ ਵੱਛਾ, ਇੱਕ ਦੇ ਮਗਰ ਵੱਛੀ, ਇੱਕ ਗੱਭਣ ਸੂਣ ਨੂੰ ਤਿਆਰ। ਇਨਫੋਰਮੇਸ਼ਨ ਲੈ ਦੇਣਾ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸ ਦਿਓ ਜੀ।
ਨਾਂ ਕੁਲਦੀਪ ਸਿੰਘ ਜੀ, ਪਿੰਡ ਡਰੋਲੀ ਭਾਈ, ਜ਼ਿਲ੍ਹਾ ਮੋਗਾ, ਤਹਿਸੀਲ ਵੀ ਮੋਗਾ ਜੀ।
ਫੋਨ ਨੰਬਰ
ਪਿੰਡ ਡਰੋਲੀ ਭਾਈ ਆ। ਫਿਰ ਵਾਰ-ਵਾਰ ਬੰਦੇ ਕਾ ਕਹਿੰਦੇ ਜੀ ਸਾਨੂੰ ਪਿੰਡ ਦਾ ਨਹੀਂ ਦੱਸਿਆ।
ਸਹੀ,
ਡਰੋਲੀ ਭਾਈ ਪਿੰਡ ਆ ਜੀ।
ਫੋਨ ਨੰਬਰ
ਫੋਨ ਨੰਬਰ ਆਪਣਾ ਹੈਗਾ ਜੀ ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ, ਨੜਿਨਵੇਂ ਇੱਕ ਚਾਲੀ ਪੈਂਹਠ ਚਾਰ ਇਕਾਨਵੇਂ ਜੀ।
ਜਿੰਨਾ ਮਰਜ਼ੀ ਟਕਾ ਟਕਾ ਦੱਸ ਲਾ, ਸਾਰਿਆਂ ਨੇ ਦੁਬਾਰਾ ਦੁਬਾਰਾ ਹੀ ਪੁੱਛਣਾ।
ਹਾਂਜੀ, ਚਲੋ ਸਹੀ ਆ, ਪੱਕੀ ਗੱਲ ਆ ਜੀ।
ਗੱਲ ਪੱਕੀ ਆ। ਮੈਂ ਤਾਂ ਦਸ ਦਸ ਵਾਰੀ ਬੋਲਦਾ, ਫਿਰ ਵੀ ਬਾਈ ਯਾਰ ਕਿੱਥੇ ਵੀਡੀਓ ਬਣਾਈ ਸੀ, ਕਿਵੇਂ ਬਣਾਈ ਸੀ, ਕਾਹਤੋਂ ਬਣਾਈ ਸੀ, ਕੀ ਦੁੱਧ ਆ, ਕਿੰਨਾ ਮੁੱਲ ਆ, ਪੁੱਛਣਾ ਹੀ ਪੁੱਛਣਾ ਸਾਰਿਆਂ ਨੇ, ਪਤਾ ਨਹੀਂ ਕੀ ਗੱਲ ਆ।
ਹਾਂ ਹਾਂਜੀ, ਚਲੋ ਕੋਈ ਨਾ, ਕਈ ਵਾਰ ਮੇਰੇ ਵਰਗਾ ਹੀ ਜੇ ਹੋਇਆ ਤਾਂ ਫਿਰ ਉਹਨੇ ਤਾਂ ਪੁੱਛਣਾ ਹੀ ਆ, ਮੈਂ ਆਪਾਂ ਸਾਨੂੰ ਨਹੀਂ ਪਤਾ ਲੱਗਦਾ ਜਿਵੇਂ।
ਸ਼ੁਰੂ ਕਰ ਲਈਏ ਇਧਰੋਂ।
ਹਾਂਜੀ, ਇਹ ਕੱਲ੍ਹ ਸੂਪੀ ਸੀਗੀ, ਕੱਲ੍ਹ ਇਹ ਸੂਪੀ ਆ ਬਾਰਾਂ ਬਾਰਾਂ ਇੱਕ ਵਜੇ, ਯਾਨੀ ਇਹ ਕੱਲ੍ਹ ਵੀ ਚੋਤੀ ਸੀ, ਅੱਜ ਸੁਬਾਹ ਜਾਣੀ ਚੋਤੀ ਆ।
ਉਹ ਠੀਕ ਹੈ, ਠੀਕ ਹੈ, ਹੂੰ
ਬੋਲਾ ਤਾਂ ਵੱਧ ਹੋਊਗਾ, ਸੱਤ ਕਿਲੋ ਡੰਗ ਦਾ ਮੰਨ ਕੇ ਚੌਦਾਂ ਪੰਦਰਾਂ ਕਿਲੋ ਮੰਨ ਲਵੇ, ਹੈ ਨਾ ਜੀ, ਚੌਦਾਂ ਪੰਦਰਾਂ ਕਿਲੋ ਹੈਗਾ ਕੱਲ੍ਹ ਦੀ ਸੂਈ ਥੱਲੇ।
ਠੀਕ ਹੈ, ਠੀਕ ਹੈ। ਕਿੰਨਾ ਕੁ ਦੁੱਧ ਪਿਆ ਜੂ?
ਦੇਖੋ ਜੀ, ਉਹਦਾ ਬਾਈ ਤੇਈ ਕਿਲੋ ਕਹਿੰਦੇ ਸੀ ਮਾਲਕ, ਆਪਾਂ ਨਹੀਂ ਕਿਸੇ ਨੂੰ ਕਹਿੰਦੇ, ਜਿਹੜੀ ਵਜਨ ਦੇ ਹਿਸਾਬ ਨਾਲ।
ਜਾਣੀ ਕਿ ਚੌਦਾਂ ਚੌਦਾਂ ਪੰਦਰਾਂ ਬੋਲੀ ਹੈਗੀ ਆ।
ਹਾਂ, ਵੀਹ ਕਿਲੋ ਪਿਆ ਦੂਗੀ।
ਜਾਇਜ਼ ਜਿਹਾ ਮੁੱਲ।
ਜਾਂ ਚਾ ਮੁੱਲ ਮੁੱਲ ਤਾਂ ਭਾਵੇਂ ਪਝੱਤਰ ਕਰ ਲਓ ਜੀ ਇਹਦਾ, ਪਰ ਦੇਣੀ ਆ ਦੋ ਘੱਟ ਸੱਠ ਦੀ ਦੇ ਦਾਂਗੇ ਆ, ਸੱਤਰ ਦੀ।
ਹੂੰ ਦੋ ਘੱਟ ਸੱਤਰ ਦੀ ਮਾਨਤਾਨ ਕੱਢ ਬਾਹਰ ਨੂੰ।
ਹਾਂ, ਮਾਨ ਤਾਨ ਕਰਦੇ ਆ ਕੋਈ ਨਾ।
ਦੋਸਤੋ, ਕੱਲ ਦੀ ਸੂਈ ਆ, ਸਾਢੇ ਚੌਦਾਂ ਪੰਦਰਾਂ ਕਿਲੋ ਬੌਲਾ ਬਾਈ ਕਹਿੰਦਾ ਤਿਆਰ ਆ। ਮਗਰ ਰਾਜਾ ਕਿ ਰਾਣੀ ਆ ਇਹਦੇ?
ਇਹਦੇ ਮਗਰ ਰਾਜਾ ਹੈ, ਬੜਾ ਨਸਲ ਵਾਲਾ, ਜੇ ਕੋਈ ਸਾਂਭ ਲਵੇ ਨਾ।
ਠੀਕ।
ਹਾਂ ਵੇਖ ਫਿਰ
ਲੋਕੀ ਸਾਂਭਦੇ ਤਾਂ ਵੱਛੀਆਂ ਨਹੀਂ ਤੇ ਰਾਜੇ ਨੂੰ ਕਿਹਨੇ ਸਾਂਭਣਾ, ਟੱਟਾ ਕਿਹਨੇ ਸਾਂਭਣਾ। ਦੋਸਤੋ, ਸਾਢੇ ਚੌਦਾਂ ਪੰਦਰਾਂ ਕਿਲੋ ਬੌਲੀ ਤਿਆਰ ਹੈ। ਬਾਈ ਕਹਿੰਦਾ ਜੀ ਤੋਂ ਲਈ ਉਹ ਤਾਂ ਵੱਧ ਦੁੱਧ ਦੱਸਦੇ ਆ, ਪਰ ਤੁਸੀਂ ਵੀਹ ਬਾਈ ਕਿਲੋ ਮੰਨ ਕੇ ਸੌਦਾ ਕਰ ਲਿਓ। ਦੋ ਟਾਈਮ ਚੋਲੋ। ਬਹੁਤ ਚੰਗੀ ਐਰ ਸ਼ਹਿਰ ਬਰੀਡ ਦੀ ਤਾਜੀ ਸੂਈ ਸਵਾਈ, ਦੂਜਾ ਸੂਆ ਵੈੜ, ਹਵਾਨਾ ਸੋਹਣਾ ਵੱਡਾ। ਵੀਡੀਓ ਬਣਾਉਣ ਦਾ ਸਮਾਂ ਜ਼ਰੂਰ ਨੋਟ ਕਰ ਲਿਓ। ਵੀਡੀਓ ਬਣਾ ਰਹੇ ਆ ਬਾਰਾਂ ਵੱਜ ਕੇ ਬਾਈ ਮਿੰਟ ਤੇ, ਸਮਾਂ ਜ਼ਰੂਰ ਨੋਟ ਕਰ ਲਿਓ। ਕਈ ਭੈਣ ਭਰਾ ਝੂਠ ਮਾਰ ਦਿੰਦੇ ਆ, ਵੀਡੀਓ ਬਣਾਉਂਦੇ ਹੁੰਦੇ ਆ ਅੱਠ ਨੇ ਚਾਰ ਵਜੇ ਤੇ ਐਵੇਂ ਕਹਿ ਦੇਣਗੇ ਦੋ ਵਜੇ ਬਣਦੀ ਆ ਜਾਂ ਬਾਰਾਂ ਵਜੇ ਬਣਦੀ, ਪਰ ਮਾੜੀਆਂ ਗੱਲਾਂ। ਸਹੀ ਚੀਜ਼ ਦੱਸਿਆ ਕਰੋ, ਜਿੰਨੀ ਕੁ ਹੈਗੀ ਓਨਾ ਕੁ ਦੱਸਿਆ ਕਰੋ। ਸਾਢੇ ਬਾਰਾਂ ਵੀਡੀਓ ਬਣਾ ਰਹੇ ਆ, ਸ਼ਾਮ ਤੱਕ ਹਵਾਨਾ ਬੌਲੇ ਨਾਲ ਭਰ ਲੈਣਾ।
ਬਾਕੀ ਚਵਾਈ ਬਹੁਤ ਚੰਗੀ ਆ, ਥਣ ਚਾਰੇ ਬਰਾਬਰ ਹੋਣਗੇ, ਭੂਰ ਛਿੱਟੇ ਦੀ ਗਾਰੰਟੀ ਆਪਣੀ ਨਾ।
ਠੀਕ ਹੈ, ਠੀਕ ਹੈ।
ਹਾਂ,
ਚਵਾਈ ਬਾਈ ਦੱਸਦਾ ਪੂਰੀ ਚੰਗੀ ਆ, ਭੂਰ ਛਿੱਟੇ ਦੀ ਗਾਰੰਟੀ ਆ, ਥਣਾਂ ਦੀ ਸਾਫ ਸੁਥਰੀ, ਜਮਾਂ ਜਾਇਜ਼ ਮੁੱਲ। ਦੋ ਨੰਬਰ ਤੇ ਆ ਬਾਈ।
ਦੋ ਨੰਬਰ ਪਰਸੋਂ ਸੂਪੀ ਸੀਗੀ ਜੀ, ਇਹਦੀਆਂ ਜਾਣੀ ਚੌਥੀ ਚਵਾਈ ਅੱਜ ਲੱਗ ਗਈ।
ਠੀਕ ਹੈ। ਕਿੰਨੀ ਬੌਲੀ ਤਿਆਰ ਆ,
ਇਹ ਥੱਲੇ ਵੀ ਇੰਨੀ ਗਈ ਚੌਦਾਂ ਪੰਦਰਾਂ ਕਿਲੋ।
ਕਿੰਨਾ ਕੁ ਪਿਆ ਜੂ?
ਮਾਲਕ ਵੱਧ ਕਹਿੰਦੇ, ਮੈਂ ਵੀਹ ਕਿਲੋ ਦੀ, ਮੈਂ ਇਹਦੀ ਵੀ ਮੰਨਦਾ ਵੀਹ ਕਿਲੋ ਦੇ ਦੂ ਖੁੱਲ੍ਹਾ।
ਮਗਰ ਰਾਣੀ ਇਹਦੇ।
ਇਹਦੇ ਮਗਰ ਬਹੁਤ ਚੰਗਾ ਬੱਚਾ, ਬਹੁਤ ਚੰਗਾ ਇਹਦੇ ਮਗਰ।
ਠੀਕ ਹੈ, ਜਾਇਜ਼ ਜਿਹਾ ਮੁੱਲ
ਇੱਕੋ ਜਿਹਾ ਹੀ ਮੁੱਲ ਆ ਜੀ ਦੋਨਾਂ ਦਾ, ਜੇ ਜੋੜਾ ਲਊ ਤਾਂ ਮਾਨ ਤਾਨ ਖੁੱਲਾ ਕਰ ਦੂੰ।
ਖੁੱਲਾ। ਕੱਢੀਏ ਕੱਢੀਏ ਬਾਹਰ ਨੂੰ।
ਦੋ ਘੱਟ ਸੱਤਰ ਦੀ ਇਹ ਦੇ ਦਿਆਂਗੇ।
ਦੋਸਤੋ, ਇਹਦੇ ਮਗਰ ਵੱਛੀ ਆ। ਆ ਬੱਚਾ ਕਿ ਇੱਧਰਲਾ ਬੱਚਾ?
ਨਹੀਂ ਜੀ, ਹਾਂ ਬੈਠਾ ਜਿਹੜਾ ਇੱਧਰਲਾ ਬੱਚਾ ਆ, ਵੱਛੀ ਇਹਦੀ ਆ ਵਾ।
ਆ ਵੱਛੀ ਪਿੰਕ ਨੋਜ ਵਾਲੀ, ਬਹੁਤ ਚੰਗੀ, ਨੀਲੀਆਂ ਅੱਖਾਂ ਦੀ ਡੱਬੀ ਵੱਛੀ।
ਹਾਂ ਹਾਂ,
ਇਹਦੇ ਥੱਲੇ ਵੀ ਚੌਦਾਂ ਪੰਦਰਾਂ ਕਿਲੋ ਬੌਲੀ ਤਿਆਰ ਆ। ਇਹਦੀਆਂ ਚਾਰ ਚਵਾਈਆਂ ਹੋ ਗਈਆਂ, ਮਤਲਬ ਦੋ ਦਿਨ ਹੋ ਗਏ ਇਹਨੂੰ ਸੂਈ ਨੂੰ। ਸਵੇਰ ਸ਼ਾਮ ਦੋ ਟਾਈਮ ਚਵਾਈ ਹੋਈ, ਅਗਲੇ ਦਿਨ ਫੇਰ ਸਵੇਰ ਸ਼ਾਮ ਦੋ ਟਾਈਮ ਚਵਾਈ ਹੋਈ ਆ। ਚਾਰ ਚਵਾਈਆਂ ਹੋ ਗਈਆਂ, ਚੌਦਾਂ ਪੰਦਰਾਂ ਕਿਲੋ ਬੌਲੀ ਤਿਆਰ ਆ। ਐਚ ਐਫ ਨਸਲ ਦੀ ਫੁੱਲ ਜਾਤ ਵਾਲੀ, ਦੂਜਾ ਸੂਆ, ਤਾਜੀ ਸੂਈ ਵਹਿੜ। ਬੱਚਾ ਮਗਰ ਬਹੁਤ ਚੰਗੀ ਵੱਛੀ ਆ, ਵਧੀਆ ਸੇਵਾ ਕਰ ਲਓਗੇ। ਪਿੰਕ ਨੋਜ ਵਾਲੀ ਆ, ਟੌਪ ਦੀ ਵਹਿੜ ਤਿਆਰ ਹੋ ਜੂਗੀ।
ਜੋੜਾ ਹੀ ਚੰਗਾ, ਜੋੜਾ ਹੀ ਚੰਗਾ।
ਦੁੱਧ ਬਾਈ ਕਹਿੰਦਾ ਜੀ ਤੋਂ ਲਈ ਉਹ ਤਾਂ ਵੱਧ ਦੱਸਦੇ ਆ, ਪਰ ਤੁਸੀਂ ਵੀਹ ਕਿਲੋ ਮੰਨ ਲਓ, ਜਾਤ ਵਾਲੀ ਵਹਿੜ ਆ, ਵੀਹ ਕਿਲੋ ਦੁੱਧ ਬਾਹਲਾ ਨਹੀਂ, ਖੁੱਲਾ ਪਿਆ ਦੇਣਾ, ਪਰ ਦੁੱਧ ਦੇਣਾ ਸੇਵਾ ਨੇ ਆ। ਜਿਵੇਂ ਆ ਬਾਈ ਦੀ ਥੱਲੇ ਸੁੱਕ ਜੀ ਖਿਲਾਰੀ ਆ ਪਰਾਲੀ ਦੀ, ਤੇ ਜੇ ਪਰਾਲੀ ਇਹਨਾਂ ਦੇ ਮੂਹਰੇ ਹੋਈ, ਖੁਰਨੀ ਚ ਹੋਈ, ਫੇਰ ਤਾਂ ਦੁੱਧ ਕਾਹਦਾ ਪਰਾਲੀ ਨਾ ਦੇਣਾ। ਪਰ ਜੇ ਵਧੀਆ ਸੇਵਾ ਕਰੋਗੇ, ਵੀਹ ਬਾਈ ਵੀਹ ਬਾਈ ਕਿਲੋ ਦੋਵੇਂ ਵਹਿੜਾਂ ਖੁੱਲਾ ਦੁੱਧ ਪਿਆ ਦੇਣਗੀਆਂ, ਕਿਉਂਕਿ ਚਮਕ ਦਮਕ ਵਾਲੀਆਂ ਜਾਤ ਵਾਲੀਆਂ ਵਹਿੜਾਂ। ਇੱਕ ਲਾਸਟ ਤੇ ਗੱਭਣ ਬਹੁਤ ਚੰਗੀ ਕ੍ਰੋਸ ਅੰਗ ਦੀ ਕਾਲੀ ਵੱਡੀ ਵਹਿੜ, ਕਿੰਨਵਾਂ ਸੂਆ?
ਸੂਆ ਦੂਜਾ ਜੀ ਮਾਲਕਾਂ ਨੇ ਦੱਸਿਆ, ਭਾਵੇਂ ਕੋਈ ਤੀਜਾ ਮੰਨੇ, ਜਾਣੀ ਤੇਈ ਕਿਲੋ ਦੀ ਮਾਲਕਾਂ ਦੀ ਗਾਰੰਟੀ ਆ, ਵੀਹ ਕਿਲੋ ਮੈਂ ਵੀ ਕਹਿੰਦਾ ਦੇਊਗੀ ਖੁੱਲਾ।
ਦਿਨ ਦਿਨ
ਦੇਣੇ ਦਾ ਜੋ ਡੰਗ ਦਿਹਾੜੀ ਰਾਤ ਨੂੰ ਵੀ ਸੂ ਸਕਦੀ ਆ, ਹੁਣ ਵੀ ਸੂ ਸਕਦੀ ਆ ਤੇ ਸਵੇਰੇ ਵੀ ਸੂ ਸਕਦੀ ਆ।
ਛੱਡ ਨਿੱਕਾ ਜਿਹਾ ਮੁੱਲ
ਹੈਂ, ਸੱਠ ਦੀ ਦੇ ਦੇਗੀ, ਮਾਨਤਾਨ ਕਰ ਦਿਆਂਗੇ ਜੀ ਵਿੱਚੋਂ।
ਮਾਨਤਾਨ। ਦੋਸਤੋ, ਬਾਈ ਕਹਿੰਦਾ ਜੀ ਤੋਂ ਲਈ ਉਹ ਕਹਿੰਦਾ ਤੇਈ ਕਿਲੋ ਦੀ ਗਾਰੰਟੀ ਆ, ਪਰ ਵੀਹ ਕਿਲੋ ਦੀ ਤਾਂ ਕੁਲਦੀਪ ਡਰੋਲੀ ਵਾਲਾ ਕਹਿੰਦਾ ਮੇਰੀ ਗਾਰੰਟੀ ਆ। ਆ ਵੀਡੀਓ ਚੈਨਲ ਤੇ ਆਪਣੀ ਪੱਕੀ ਰਹਿਣੀ ਆ, ਸਾਂਭ ਕੇ ਰੱਖ ਲਓ ਲਿੰਕ। ਵੀਹ ਕਿਲੋ ਦੀ ਬਾਈ ਕਹਿੰਦਾ ਮੇਰੀ ਗਾਰੰਟੀ ਆ।
ਘੰਟੀਆਂ ਬਣ ਦੇਣਾ ਖਰਾਕ ਨੇ ਆ ਜੀ, ਆਪਾਂ ਚਵਾਉਣ ਨਹੀਂ ਜਾਣਾ, ਮੈਂ ਘਰੋਂ ਚਵਾ ਸਕਦਾ।
ਹਾਂ, ਇਹ ਵੀ ਗੱਲ। ਹਾਂ
ਮੈਂ ਐਵੇਂ ਮੇਰੇ ਘਰੇ ਭੱਜਿਆ ਫਿਰੇ ਅਗਲਾ ਪਾਵੇ ਪਾਵੇ ਦਾਣਾ ਨਾ। ਹੁਣ ਵਹਿੜ ਲੈ ਕੇ ਗਿਆ ਜੀ, ਉਹ ਕਹਿੰਦਾ ਬਾਈ ਚਿੱਤ ਨਹੀਂ ਲਾਇਆ ਹੈ ਤੇ ਪੱਠੇ ਨਹੀਂ ਖਾਂਦੀ, ਰੰਭਦੀ ਆ।
ਹਾਂ,
ਮੈਂ ਕਿਹਾ ਯਾਰ ਘਰੋਂ ਆਈਆਂ ਸੀ, ਹਾਂ ਘਰੋਂ ਆਈਆਂ ਸੀ, ਚੱਲ ਇਹਨੂੰ ਪੱਠੇ ਖਵਾ ਲਾ ਯਾਰ, ਤੂੰ ਉਹਦਾ ਤਾਂ ਨਹੀਂ ਨਾ ਮੇਰੀ ਗਾਰੰਟੀ ਯਾਰ।
ਰੰਬੀ ਤਾਂ ਉਹ ਵੀ ਜਾਂਦੀ ਆ। ਹਾਂ, ਇਹ ਤਾਂ ਗੱਲ ਦੋਸਤੋ, ਜਾਨਵਰ ਕਈ ਤਾਂ ਨਹੀਂ ਓਪਰਾ ਕਰਦੇ, ਪਰ ਕਈ ਦਿਹਾੜੀ ਡੰਗ ਜਾਨਵਰ ਓਪਰਾ ਕਰ ਜਾਂਦੇ ਆ। ਪਰ ਜਿਹੜੇ ਹਿਸਾਬ ਨਾਲ ਵਹਿੜ ਦਾ ਕੱਦ ਕਾਠ ਆ ਤੇ ਭਾਂਡਾ, ਉਹ ਹਿਸਾਬ ਨਾਲ ਵੀਹ ਕਿਲੋ ਦੁੱਧ ਬਾਹਲਾ ਨਹੀਂ।
ਤੂੰ ਉਹਨਾਂ ਦੇ ਪਿੱਛੇ ਮੂਹਰੇ ਧੁੰਨੀ ਨਾਲ ਲਾਈ ਫਿਰਦੀ ਬਾਰਾਂ।
ਹਾਂ, ਕਿਉਂਕਿ ਮੱਝ ਨੂੰ ਤਾਂ ਵੀਹ ਕਿਲੋ ਦੁੱਧ ਬਾਹਲਾ ਹੁੰਦਾ, ਉਹ ਤਾਂ ਟਾਵੀਆਂ ਪਿਆਉਂਦੀਆਂ, ਪਰ ਗਾਵਾਂ ਦਾ ਵੀਹ ਵੀਹ ਕਿਲੋ ਦਰਮਿਆਨੀਆਂ ਚੰਗੀ ਸੇਵਾ ਨਾਲ ਵਧੀਆ ਪਿਆ ਦਿੰਦੀਆਂ, ਤੇ ਜਿਹੜੀਆਂ ਚੰਗੀਆਂ ਵਹਿੜਾਂ ਫਾਰਮ ਵਾਲੀਆਂ ਉਹ ਤਾਂ ਤੀਹ ਤੀਹ ਚਾਲੀ ਚਾਲੀ ਪੰਜਾਹ ਪੰਜਾਹ ਲੀਟਰ ਵੀ ਦੇ ਦਿੰਦੀਆਂ, ਸਾਰਿਆਂ ਨੂੰ ਹੀ ਪਤਾ। ਆਦੀ ਚਵਾਈ ਵਾਲੇ ਥਾਣ ਗੈਪ ਚ ਨਿਖੜਵੇਂ ਕੱਲੇ ਕੱਲੇ ਲੱਗੇ ਹੋਏ ਆ, ਫੋੜ ਸ਼ੰਕ ਭੋਰਾ ਵੀ ਨਹੀਂ, ਮੋਟੇ ਮੋਟੇ ਥਾਣ ਹੈ।
ਕਿਸੇ ਪਸ਼ੂ ਦੇ ਕਿਸੇ ਪਸ਼ੂ ਦੇ ਨਹੀਂ ਜੀ ਆਪਣੇ ਫੋਟ ਚ ਸਾਡੇ ਖਾਸ
ਹੂੰ ਕਿਸੇ ਵੀ ਪਸ਼ੂ ਦੀ ਫੋੜ ਛਾਂਗ ਨਹੀਂ। ਸੱਠ ਹਜ਼ਾਰ ਦੀ ਬਾਈ ਕਹਿੰਦਾ ਦੇ ਦੇਣੀ ਆ।
ਵੇਖ ਵੀ ਲੈ, ਟਰਾਲੀ ਮੁਲਾਈ ਫਿਰਦੀ ਆ, ਵੇਖ ਨਾ ਕਰਮ ਵਾਲੀ, ਜੇ ਇਹਨਾਂ ਦਾ ਇਹ ਨਾ ਵੀਹ ਕਿਲੋ ਕੱਢਾ ਕਿਹੜੀ ਕੱਢੂਗੀ।
ਇਹ ਤਾਂ ਗੱਲ ਹੈਗੀ ਆ ਬਾਈ।
ਬਾਕੀ ਸੇਵਾ ਤੇ ਆ ਜੀ ਨਿਰਭਰਤਾ ਅਗਲੇ ਦੇ।
ਹਾਂ ਹੂੰ ਠੀਕ ਹੈ,
ਹਾਂ, ਠੰਡੀਆਂ ਸੀਲ ਬਿਨਾਂ ਨਿਆਣੇ ਤੋਂ, ਬਿਨਾਂ ਨਿਆਣੇ ਤੋਂ ਬਹਿ ਜਾਵੇ, ਠੰਡੀਆਂ ਸੀਲ ਤਾਂ ਇੰਨੀਆਂ ਕੁ ਕਰਮ ਵਾਲੀਆਂ।
ਸਹੀ ਹੈ।
ਹਾਂ,
ਠੰਡੀਆਂ ਸੀਲ ਬਾਈ ਕਹਿੰਦਾ ਇੰਨੀਆਂ ਕਿ ਬਿਨਾਂ ਨਿਆਣੇ ਤੋਂ ਅਗਲਾ ਚਵਾਈ ਕਰ ਲੇ। ਬਾਕੀ ਪਹਿਲੀਆਂ ਦੋ ਵਹਿੜਾਂ ਦੀ ਤਾਂ ਕੋਈ ਵਹਿਮ ਕਰਨ ਦੀ ਲੋੜ ਹੀ ਨਹੀਂ, ਕਿਉਂਕਿ ਸੂਈਆਂ ਸਵਾਈਆਂ ਹੈਗੀਆਂ, ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਬੌਲੀ ਤਿਆਰ ਹੈ। ਤੜਕੇ ਵੀ ਅਗਲਾ ਡੱਬਾ ਬਾਲਟੀ ਛੇ ਸੱਤ ਵਜੇ ਲੈ ਕੇ ਆ ਜੇ, ਸ਼ਾਮ ਨੂੰ ਵੀ ਆ ਜੇ, ਜੇ ਕੋਈ ਕਸਰ ਰਹਿ ਗਈ ਅਗਲੇ ਦਿਨ ਫੇਰ ਕੱਢ ਲੇ, ਚੋ ਕੇ ਲੈ ਜੇ।
ਆਪਾਂ ਨੂੰ ਕੀ ਆ ਜੀ, ਚੋਕੇ ਬੁੜੀਆਂ ਸੌਖੀਆਂ ਰਹਿੰਦੀਆਂ ਜੀ, ਮਤਲਬ ਕੋਈ ਨਹੀਂ, ਸੱਚੇ ਪਾਤਸ਼ਾਹ ਮਿਹਰ ਕਰੇ, ਅਗਲਾ ਨੇ ਗੇੜੇ ਲਾਉਣੇ ਆ, ਸੁੱਖ ਸ਼ਾਂਤੀ ਨਾਲ ਅਗਲਾ ਆਵੇ, ਸੁੱਖ ਸ਼ਾਂਤੀ ਨਾਲ ਚੋ ਕੇ ਮੁੜ ਜਾਵੇ, ਹਨਾ।
ਹਾਂ ਆਪ ਨੂੰ ਨਹੀਂ। ਹਾਂ ਸਹੀ ਹੈ।
ਬਾਹਲਾ ਕੁਛ ਮੈਂ ਐਵੇਂ ਮਾਤਾ ਬਾਹਲਾ ਕੁਛ ਜਾਂ ਕਹੀ ਜਾਊਂਗਾ ਨਾ, ਮੇਰੀ ਨਹੀਂ ਮੰਨਣ ਯੋਗ, ਪਰ ਜਾਨਵਰਾਂ ਦੀ ਮੰਨ ਲਵੇ, ਦੇਖ ਕੇ ਜਾਨਵਰ ਵੀ ਦੱਸਣਗੇ ਕੁਛ ਨਾ।
ਹਾਂ ਇਹ ਤਾਂ ਗੱਲ।
ਜਿਵੇਂ ਆ ਕੱਲ ਸੂਈ ਆ, ਆਹ ਇਹਦੀਆਂ ਚਵਾਈਆਂ ਦੋ ਹੋਈਆਂ, ਉਹਦੀ ਚੌਥੀ ਚਵਾਈ ਹੋਈ ਆ, ਹੈ ਨਾ।
ਹੂੰ ਹੂੰ ਹੂੰ
ਬੌਲਾ ਜਦੋਂ ਪੰਦਰਾਂ ਕਿਲੋ ਕਰ ਦਿੰਦੇ, ਇਹਨਾਂ ਦਾ ਸੇਵਾ ਨਾਲ ਦੁੱਧ ਦੇਣਾ, ਜਾਤ ਕੁਆਲਿਟੀ ਦਾ ਦੁੱਧ ਦੇ ਦੇਣਾ ਜੀ।
ਹੂੰ ਦੋਸਤੋ ਚੌਦਾਂ ਚੌਦਾਂ ਪੰਦਰਾਂ ਪੰਦਰਾਂ ਕਿਲੋ ਖੁੱਲੀ ਬੌਲੀ ਆ, ਵੀਹ ਵੀਹ ਕਿਲੋ ਖੁੱਲਾ ਦੁੱਧ ਪਿਆ ਦੇਣਾ ਤੇ ਜਾਇਜ਼ ਜੇ ਮੁੱਲ ਆ, ਪੂਰੀਆਂ ਚੰਗੀਆਂ ਵਹਿੜਾਂ। ਤੁਸੀਂ ਆਓਗੇ ਬਾਈ ਦੇ ਘਰੇ ਤੁਹਾਡਾ ਵੀ ਮਨ ਖੁਸ਼ ਹੋਊਗਾ, ਖਾਲੀ ਗੇੜਾ ਨਹੀਂ ਲੱਗਦਾ ਜਦੋਂ ਆ ਕੇ ਵਹਿੜਾਂ ਵੇਖੋਗੇ, ਸੋਹਣੀਆਂ ਵਹਿੜਾਂ ਚੰਗੇ ਥਣ ਭਾਂਡੇ ਦੀਆਂ।
ਹਾਂ, ਜਦੋਂ ਕੋਈ ਇਕੱਠੀਆਂ ਲੈਣ ਵਾਲਾ ਹੋਇਆ, ਇੱਕ ਭਰਾ ਨੇ ਮੈਨੂੰ ਫੋਨ ਲਾਈ ਚੰਡੀਗੜ੍ਹੋਂ, ਨੰਬਰ ਨੰਬਰ ਆਪਾਂ ਰੱਖਦੇ ਨਹੀਂ, ਇਕੱਠੀਆਂ ਲੈਣ ਵਾਲਾ ਹੋਇਆ ਤਾਂ ਮਾਨ ਤਾਨ ਵੀ ਰੱਜ ਕੇ ਕਰ ਦੂੰਗਾ, ਤੇ ਐਂ ਵੀ ਆ ਦੋ ਡਰਮ ਲੈ ਕੇ ਰੱਖ ਲਵੇ ਨਵੇਂ, ਐਂ ਵੀ ਨਹੀਂ ਵੀ ਇੱਕ ਡੱਕ ਕੇ ਦਿਆ ਕਰਨਗੇ ਡਰਮ।
ਹਾਂ ਠੀਕ ਹੈ, ਸਹੀ ਹੈ, ਡੱਕ ਦਿਆ ਕਰਨਗੀਆਂ। ਦੋ ਡਰਮ ਬਾਈ ਕਹਿੰਦਾ ਅਗਲਾ ਨਵਾਂ ਲੈ ਕੇ ਰੱਖ ਲਿਆ, ਦੋਵੇਂ ਵਹਿੜਾਂ ਲੈ ਲਏ ਤੇ ਦੋਵੇਂ ਡਰਮ ਭਰ ਦਿਆ ਕਰਨਗੀਆਂ ਨਿੱਤ। ਬਾਕੀ ਫੋਨ ਨੰਬਰ ਸਕਰੀਨ ਤੇ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।